ਲੋਕਪਾਲ ਨੂੰ ਬਣੇ ਨੂੰ 5 ਸਾਲ ਹੋ ਗਏ ਸੀ, ਉਹਨੂੰ ਕੋਈ ਚੇਅਰਮੈਨ ਹੀ ਨਹੀਂ ਨਸੀਬ ਹੋਇਆ ਸੀਗਾ। ਉਸ ਤੋਂ ਬਾਅਦ ਉਹਨੂੰ ਚੇਅਰਮੈਨ ਨਸੀਬ ਹੋਇਆ ਤਾਂ 2 ਸਾਲਾਂ ਬਾਅਦ ਉਹ ਚੇਅਰਮੈਨ ਰਿਟਾਇਰ ਹੋ ਗਿਆ ਸੀ। 2 ਸਾਲ ਫੇਰ ਨਹੀਂ ਮਿਲਿਆ। 10 ਸਾਲਾਂ 'ਚ 7 ਸਾਲ ਤਾਂ ਲੋਕਪਾਲ ਦੇ ਬਿਨਾਂ ਚੇਅਰਮੈਨ ਤੋਂ ਲੰਘ ਗਏ।
ਬਿਲਕੁਲ ਠੀਕ ਹੈ।
ਹੁਣ ਜਿਹੜੇ ਚੇਅਰਮੈਨ ਸਾਹਿਬ ਬਣੇ ਹੈਗੇ, ਉਹਨਾਂ ਨੂੰ ਐਂ ਲੱਗਿਆ, ਹਾਂ ਦੇਖੋ, ਮੈਂ ਜਦੋਂ ਵੀ ਗੱਲ ਕਰਦਾ ਉਹਨਾਂ ਨਾਲ ਕੋਈ ਮੈਂ ਨਾਲ ਇੱਕ ਹਾਸੇ ਵਾਲਾ ਟੋਟਕਾ, ਬਠਿੰਡੇ ਵਾਲੇ ਦੀ ਆਦਤ ਹੈ। ਅਸਲ ਕਹਾਣੀ ਨਾ ਮੈਨੂੰ ਪਤਾ ਕੀ ਲੱਗਦੀ ਹੈ, ਕਹਿੰਦੇ ਨਾ ਕਿਸੇ ਪਿੰਡ ਦੇ ਵਿੱਚ ਜਦੋਂ ਪੰਚਾਇਤੀ ਇਲੈਕਸ਼ਨ ਹੋ ਗਈ ਹੈ ਨਾ, ਕੋਈ ਮਤਲਬ ਪੰਚਾਇਤ ਮੈਂਬਰ ਬਣ ਗਿਆ, ਕੋਈ ਸਰਪੰਚ ਬਣ ਗਿਆ, ਕੁਛ ਪਹਿਲਾਂ ਤੇ ਨੰਬਰਦਾਰ ਸੀ, ਇੱਕ ਨਾ ਕੋਈ ਕੜਾਮ ਚੌਧਰੀ ਰਹਿ ਗਿਆ। ਉਹ ਕਹਿੰਦਾ ਵੀ ਮੈਨੂੰ ਵੀ ਬਣਾਓ ਕੁਛ। ਉਹਨੂੰ ਕਹਿੰਦੇ ਸਾਰੇ ਰਾਏ ਕਰਕੇ ਕਹਿੰਦੇ ਯਾਰ ਇਹ ਵੀ ਚੱਲ ਆਪਾਂ ਇਹਨੂੰ ਚੇਅਰਮੈਨ ਲਾਉਣੇ ਆ। ਉਹਨੂੰ ਕਿਸੇ ਦਾ ਪਿੰਡ ਦੀ ਕੋਈ ਲੋਕਲ ਸੰਸਥਾ ਸੀ ਕੋਈ, ਹਨਾ, ਕੋਈ ਕਲੱਬ ਵਗੈਰਾ ਦਾ ਬਣਾਦਾ ਚੇਅਰਮੈਨ। ਉਹ ਕੀ ਹੋਇਆ ਕਰੇ, ਉਹ ਸੋਚਿਆ ਕਰੇ ਘਰੇ ਬੈਠਾ ਯਾਰ ਨੰਬਰਦਾਰ ਕੋਲੇ ਵੀ ਮੋਹਰ ਹੈ, ਸਰਪੰਚ ਦੇ ਘਰੇ ਵੀ ਬੜੀ ਗਹਿਮਾ ਗਹਿਮੀ ਰਹਿੰਦੀ ਹੈ, ਮੈਨੂੰ ਕੋਈ ਪੁੱਛਦਾ ਹੀ ਨਹੀਂ। ਉਹ ਇੱਕ ਬੰਦੇ ਨੂੰ ਕਹਿੰਦਾ ਯਾਰ ਮੇਰਾ ਪਤਾ ਹੀ ਨਹੀਂ ਲੱਗਦਾ ਮੈਂ ਚੇਅਰਮੈਨ ਹੈ। ਉਹ ਕਹਿੰਦਾ ਮੈਂ ਦੱਸਦਾ ਤੈਨੂੰ ਤੇਰਾ ਪਤਾ ਕਿਵੇਂ ਲੱਗੂਗਾ। ਤੂੰ ਨਾ ਵੱਡਾ ਸਾਰਾ ਤਰਪਾਲ ਨਹੀਂ ਹੁੰਦੀ, ਪੱਲੜ ਜਿਹਾ ਹੁੰਦਾ ਜਿਹੜਾ, ਉਹ ਮਗਰ ਬੰਨ ਲਿਆ ਕਰ ਤੁਰਨ ਵੇਲੇ ਪਿੰਡ 'ਚ। ਤੇ ਉਹ ਤਰਪਾਲ ਉਹਨੇ ਮਗਰ ਬੰਨ ਲਈ, ਜਦੋਂ ਪਿੰਡ ਵੀ ਦੀ ਉਹ ਐਂ ਗਰਦਾ ਗੋਰ ਕਰਦਾ ਲੰਘਿਆ ਕਰੇ ਤੇ ਲੋਕ ਕਿਹਾ ਕਰਨ ਲੈ ਚੇਅਰਮੈਨ ਜਾਂਦਾ।
ਹਾਂ,
ਉਹੀ ਗੱਲ ਆ ਵੀ 10 ਸਾਲਾਂ 'ਚ ਪਿੰਡ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀ ਇੰਡੀਆ ਦੇ ਵੀ ਲੋਕਪਾਲ ਹੁੰਦਾ ਕੀ ਹੈਗਾ। ਇਹ ਉਹਨਾਂ ਇਹ ਪੱਲੜ ਬੰਨਿਆ BMW ਕਾਰਾਂ ਦਾ ਇਹਨਾਂ ਨੇ ਮਗਰ, ਇਹ ਹੁਣ ਘਰ ਤੋਂ ਗੋਰ ਕਰਤੀ ਕੱਲ ਵੀ ਇਹਨਾਂ ਨੇ, ਸਾਰੇ ਇੰਡੀਆ 'ਚ ਪਤਾ ਲੱਗ ਗਿਆ ਵੀ ਕੋਈ ਲੋਕਪਾਲ ਵੀ ਹੈਗਾ।
ਵੈਸੇ ਇਹ ਗੱਲ ਤੁਹਾਡੀ ਠੀਕ ਹੈ।